ਜੀ ਬਾਬਾ ਗੁਰਦਿੱਤਾ ਜੀ ਸਿੱਖਾਂ ਸੇਵਕਾਂ ਨੂੰ ਨਾਲ ਲੈ ਕੇ ਪਹਾੜ ਤੇ ਚੜ੍ਹੇ।
ਬੁੱਢਨ ਸ਼ਾਹ ਬਲੋਕਤ ਭਏ।
ਜਾ ਕੇ ਕੀ ਦੇਖਦੇ ਆ, ਬੜਾ ਭਾਰੀ ਤਪਸੀ ਬੁੱਢਣ ਸ਼ਾਹ ਬੈਠਾ ਹੈ।
ਸ੍ਰੀ ਨਾਨਕ ਬਚ ਸਿਮਰਤ ਸੋਈ।
ਜੋ ਚੇਤੇ ਕਰ ਰਿਹਾ ਗੁਰੂ ਨਾਨਕ ਦੇਵ ਜੀ ਦੇ ਬਚਨਾਂ ਨੂੰ, ਹੇ ਮਹਾਰਾਜ ਹੁਣ ਤਾਂ ਸੌ ਸਾਲ ਤੋਂ ਉੱਤੇ ਉਮਰ ਹੋ ਗਈ, ਇਹ ਦੁੱਧ ਕਦੋਂ ਪੀਵੋਗੇ ਆ ਕੇ?
ਗੁਰਸੁਤ ਆਏ ਦੁਗਧ ਲੈ ਜੋਈ।
ਕਿਹੜਾ ਗੁਰੂ ਕਾ ਸਾਹਿਬਜ਼ਾਦਾ ਕਦੋਂ ਮੇਰੇ ਹੱਥੋਂ ਆ ਕੇ ਦੁੱਧ ਲੈ ਕੇ ਪੀਊਗਾ?
ਬ੍ਰਿਧ ਮਹਾ ਤਨ ਕੋ ਤਬ ਤਿਆਗੋ।
ਮੇਰਾ ਸਰੀਰ ਬਹੁਤ ਬਿਰਧ ਹੋ ਗਿਆ, ਇਸ ਨੂੰ ਤਿਆਗ ਦਿਆਂ।
ਸ੍ਰੀ ਗੁਰ ਕੇ ਦਰਸ਼ਨ ਅਨੁਰਾਗੋ।
ਔਰ ਨਾਲ ਹੀ ਚਾਹੁੰਦਾ ਮੈਂ ਛੇਵੇਂ ਸਰੂਪ ਦੇ ਵੀ ਦਰਸ਼ਨ ਕਰਾਂ।
ਘੋਰੇ ਪਰ ਹੋਵੈ ਕਹਿ ਅਸਵਾਰ।
ਇੱਧਰ ਸਤ ਸੰਗਤ ਜੀ ਬਾਬਾ ਗੁਰਦਿੱਤਾ ਜੀ ਘੋੜੇ ਤੇ ਸਵਾਰ ਹੋ ਕੇ
ਸ੍ਰੀ ਗੁਰਦਿੱਤਾ ਚੜੇ ਪਹਾੜ।
ਪਹਾੜ ਤੇ ਚੜ੍ਹੇ ਹਨ। ਬਾਬਾ ਗੁਰਦਿੱਤਾ ਜੀ ਸਿੱਖ ਨਾਲ ਹਨ।
ਕੁਸ਼ਕ ਪਰੇ ਕਾਨਨ ਕੋ ਹੇਰਾ।
ਜਦੋਂ ਅੱਗੇ ਜਾ ਕੇ ਕੋਈ ਜੰਗਲ ਦੇਖਿਆ,
ਅਜਾ ਚਰਾਵਤ ਸ਼ੇਰ ਬਡੇਰਾ।
ਇੱਕ ਸ਼ੇਰ ਸਤ ਸੰਗਤ ਜੀ ਦੀਆਂ ਬੱਕਰੀਆਂ ਝਾਰਿਆ ਕਰਦਾ ਸੀ ਬੁੱਢਣ ਸ਼ਾਹ ਦੀਆਂ।
ਬੁੱਢਨ ਸ਼ਾਹ ਪਰੇ ਤਬ ਬੈਸਾ।
ਬੁੱਢਣ ਸ਼ਾਹ ਵੀ ਬੜੇ ਆਸਣ ਲਾਈ ਬੈਠਾ ਹੈ ਪਰੇ।
ਤਪ ਮੂਰਤ ਧਾਰੀ ਹੋਏ ਜੈਸਾ।
ਜਿਵੇਂ ਸਤ ਸੰਗਤ ਜੀ ਬੜਾ ਭਾਰੀ ਕੋਈ ਤਪੱਸੀ ਜੁਗਾਂ ਦਾ ਬੈਠਾ ਹੈ।
ਪਰਮ ਬ੍ਰਿਧ ਜਰਜਰੀ ਸਰੀਰ।
ਬਹੁਤ ਹੀ ਬਿਰਧ ਸਰੀਰ ਹੈ, ਜਜਰੀ ਭੂਤ ਕਮਜ਼ੋਰ ਹੋਇਆ ਹੋਇਆ ਸਰੀਰ ਹੈ।
ਪਿਕ ਸ੍ਰੀ ਗੁਰਦਿੱਤਾ ਕਹਿ ਧੀਰ।
ਜਦੋਂ ਖਾਲਸਾ ਜੀ ਬਾਬਾ ਗੁਰਦਿੱਤਾ ਜੀ ਨੇ ਦੇਖਿਆ, ਨੇੜੇ ਹੋ ਕੇ ਪਹੁੰਚੇ, ਕਿਹਾ ਧੀਰਜ ਨਾਲ।
ਉਠੋ ਸੰਤ ਜੀ ਪੈ ਮੁਝ ਦੀਜੇ।
ਘੋੜੇ ਤੇ ਚੜ੍ਹੇ ਹੋਏ ਨੇ, ਕੋਲੇ ਜਾ ਕੇ ਘੋੜਾ ਖੜਾ ਕਰ ਲਿਆ, ਨਾਲੇ ਕਿਹਾ ਉੱਠੋ ਸੰਤ ਜੀ, ਸਮਾਧੀ ਤੋਂ ਸਾਵਧਾਨ ਹੋਵੋ, ਲਿਆਓ ਦੁੱਧ ਛਕਾਓ।
ਗੁਰਸੁਤ ਅਹੋਂ ਸ਼ੁੱਧ ਲਖ ਲੀਜੈ।
ਮੈਂ ਗੁਰੂ ਕਾ ਸਾਹਿਬਜ਼ਾਦਾ, ਮੈਨੂੰ ਪਿਆਸ ਲੱਗੀ ਹੈ, ਦੁੱਧ ਦਿਓ ਮੈਨੂੰ।
ਬਾਣੀ ਸੁਣਤ ਆਨੰਦ ਬਲੰਦੇ।
ਖਾਲਸਾ ਜੀ ਜਿਹੜਾ ਇੰਨਾ ਚਿਰ ਤੋਂ ਉਡੀਕ ਰਿਹਾ ਸੀ ਗੁਰੂ ਨਾਨਕ ਦੇਵ ਜੀ ਦੇ ਟਾਈਮ ਤੋਂ, ਉਹਨੂੰ ਕਿੰਨੀ ਕੁ ਚੰਗੀ ਇਹ ਅੰਮ੍ਰਿਤਮਈ ਬਾਣੀ ਲੱਗੀ ਹੋਵੇਗੀ। ਸ਼ੁਕਰ ਹੈ ਅੱਜ ਆਵਾਜ਼ ਆਈ ਹੈ ਮੈਨੂੰ, ਜਿਹੜਾ ਤਰਸ ਰਿਹਾ ਸੀ। ਦਸ ਦਿਨ ਨਹੀਂ ਕੋਈ ਕਿਸੇ ਦੀ ਉਡੀਕ ਕਰ ਸਕਦਾ ਹੈ। ਕਿੱਥੇ ਪਹਿਲੇ ਸਰੂਪ ਤੋਂ ਛੇ ਸਰੂਪਾਂ ਤੱਕ ਉਡੀਕ ਕੀਤੀ ਇਸ ਨੇ ਔਰ ਜਾਪ ਪਰਮੇਸ਼ਰ ਦਾ ਕੀਤਾ। ਖਾਲਸਾ ਜੀ ਅੱਜ ਜਿਸ ਵੇਲੇ ਨੂੰ ਆਵਾਜ਼ ਆਈ, ਇਹਨ ਇਹਦੇ ਕੰਨਾਂ ਦੁਆਰਾ ਯਾਨੀ ਅੰਮ੍ਰਿਤ ਹੀ ਪੀ ਲਿਆ ਇਸ ਨੇ। ਛੇਤੀ ਦੇ ਨੇਤਰ ਖੋਲੇ ਬੁੱਢਣ ਸ਼ਾਹ ਨੇ।
ਉਠ ਤੂਰਨ ਹੀ ਜੁਗ ਪਦ ਬੰਦੇ।
ਉੱਠ ਕਰਕੇ ਛੇਤੀ ਦੇ ਨੇ ਉਮਰ ਦਾ ਹਿਸਾਬ ਨਹੀਂ ਦੇਖਿਆ, ਕਿੱਥੇ ਬਿਰਧ ਅਵਸਥਾ ਸੀ। ਬਾਬਾ ਗੁਰਦਿੱਤਾ ਜੀ ਦੇ ਦੋਨਾਂ ਚਰਨਾਂ ਤੇ ਮੱਥਾ ਟੇਕਿਆ।
ਗਹਿ ਰਕਾਬ ਕੋ ਤਰੇ ਉਤਾਰੇ।
ਰਕਾਬਾਂ ਦੇ ਵਿੱਚ ਚਰਨ ਸੀ, ਘੋੜੇ ਤੇ ਚੜ੍ਹੇ ਹੋਏ ਸਨ ਬਾਬਾ ਗੁਰਦਿੱਤਾ ਜੀ। ਆਪ ਹੱਥੀਂ ਰਕਾਬਾਂ ਦੇ ਵਿੱਚੋਂ ਚਰਨ ਕੱਢਦਾ ਹੈ ਬਾਬਾ ਗੁਰਦਿੱਤਾ ਜੀ ਦੇ।
ਬੈਠਾਰੇ ਤ੍ਰਿਣ ਛਿਤ ਕੁਛ ਡਾਰੇ।
ਉੱਥੇ ਕਿਹੜਾ ਪਲੰਗ ਸੀ ਸਤ ਸੰਗਤ ਜੀ, ਫਕੀਰ ਸਾਧੂ ਸੀ, ਕੋਮਲ ਕੋਮਲ ਕੱਖ ਵਿਛਾ ਕੇ ਨਾ, ਹਰੇ ਹਰੇ ਨਰਮ ਨਰਮ, ਉਹਦੇ ਉੱਤੇ ਬਾਬਾ ਗੁਰਦਿੱਤਾ ਜੀ ਨੂੰ ਬਹਾਇਆ।
ਆਨ ਅਜਾ ਕੋ ਦੁਗਧ ਪਲਾਇਓ।
ਉਹੀ ਬੱਕਰੀਆਂ ਦਾ ਦੁੱਧ ਪਿਆਉਣਾ ਕੀਤਾ ਬਾਬਾ ਗੁਰਦਿੱਤਾ ਜੀ ਨੂੰ।
ਪੂਰਬ ਕੋ ਪ੍ਰਸੰਗ ਸਭ ਗਾਇਓ।
ਪਹਿਲਾ ਪ੍ਰਸੰਗ ਜਿਵੇਂ ਗੁਰੂ ਨਾਨਕ ਦੇਵ ਜੀ ਨਾਲ ਬਚਨ ਹੋਏ ਸੀ, ਉਹ ਸਾਰੇ ਬਾਬਾ ਗੁਰਦਿੱਤਾ ਜੀ ਨੂੰ ਦੱਸੇ ਬੁੱਢਣ ਸ਼ਾਹ ਨੇ।
ਸ੍ਰੀ ਗੁਰਦਿੱਤੇ ਸੁਨ ਕਰ ਕਹਿਓ,
ਬਾਬਾ ਗੁਰਦਿੱਤਾ ਜੀ ਨੇ ਸੁਣ ਕੇ ਕਿਹਾ,
ਨਗਰ ਬਸਾਵਨ ਕੋ ਹਮ ਚਾਹੋ।
ਬੁੱਢਣ ਸ਼ਾਹ ਜੀ ਕਿਰਪਾ ਕਰੋ, ਤੁਸੀਂ ਤਾਂ ਧੰਨ ਹੋ, ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕੀਤੇ ਨੇ, ਅਸੀਂ ਇੱਥੇ ਤੁਹਾਡੇ ਕੋਲੇ ਨਗਰ ਵਸਾਉਣਾ ਚਾਹੁੰਦੇ ਹਾਂ।
ਕਹਾਂ ਰਚੇ ਸੋ ਦੇਹੁ ਬਤਾਈ,
ਉਹ ਵੀ ਦੱਸ ਦਿਓ, ਆਪ ਪਰਮ ਬਿਰਧ ਹੋ, ਸਿਆਣੇ ਹੋ, ਕਿੱਥੇ ਰਚੀਏ।
ਕੁਛ ਆਗਲ ਸੁਧ ਕਹੋ ਬਜਾਈ।
ਨਾਲੇ ਅਗਲੇ ਸਮੇਂ ਭਵਿੱਖ ਬਾਰੇ ਵੀ ਸਾਨੂੰ ਕੁਝ ਦੱਸੋ।
ਸ੍ਰੀ ਨਾਨਕ ਕੇ ਮੇਲੀ ਇਹ,
ਤੁਸੀਂ ਤਾਂ ਗੁਰੂ ਨਾਨਕ ਦੇਵ ਜੀ ਦੇ ਮੇਲੀ ਹੋ, ਉਹਨਾਂ ਨੂੰ ਨੇ ਦਰਸ਼ਨ ਦਿੱਤੇ ਨੇ ਤੁਹਾਨੂੰ।
ਚਿਰੰਕਾਲ ਤਬ ਤਾਪਤ ਰਹੇ।
ਚਿਰਕਾਲ ਸਮਾਂ ਲੰਘ ਗਿਆ, ਤਪ ਤਪਾ ਰਹੇ ਹੋ ਇਸੇ ਥਾਂ ਤੇ ਬੈਠੇ।
ਸੁਨ ਬੋਲਿਓ ਤਬ ਬੁੱਢਨ ਸ਼ਾਹੂ,
ਬੁੱਢਣ ਸ਼ਾਹ ਖਾਲਸਾ ਜੀ ਸੁਣ ਕੇ ਬੇਨਤੀ ਬਾਬਾ ਗੁਰਦਿੱਤਾ ਜੀ ਦੀ ਬੋਲਿਆ,
ਸਤਿਗੁਰ ਕਹਿਓ ਸਕਲ ਤੁਮ ਪਾਹੂ।
ਸਤਿਗੁਰਾਂ ਨੇ ਤੁਹਾਨੂੰ ਕਿਹਾ ਹੀ ਹੋਣਾ ਸਾਵਾ ਕੁਛ। ਪਹਿਲਾਂ ਤਾਂ ਬੁੱਢਣ ਸ਼ਾਹ ਨੇ ਇਹ ਬਚਨ ਕਹਿ ਦਿੱਤੇ ਕਿ ਛੇਵੇਂ ਪਾਤਸ਼ਾਹ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਤੁਹਾਨੂੰ ਦੱਸਿਆ ਹੀ ਹੋਵੇਗਾ।
ਕੁਛ ਆਏ ਮੋਹ ਤੇ ਸੁਣ ਲੀਜੈ,
ਜੋ ਮੇਰੇ ਮਨ ਵਿੱਚ ਗਮਤਾ ਦੇ ਸਹਿਤ ਕੋਈ ਬਾਤਚੀਤ ਹੈ ਉਹ ਮੇਰੇ ਤੋਂ ਸੁਣ ਲੈ। ਬੁੱਢਣ ਸ਼ਾਹ ਕਹਿੰਦਾ,
ਤਿਸ ਗਰ ਨਿਕਟ ਨਗਰ ਕੋ ਕੀਜੈ।
ਇਸ ਪਹਾੜ ਦੇ ਨਾਲ ਥੱਲੇ ਨੀਵੇਂ ਥੋਂ ਜੜਾਂ 'ਚ ਨਗਰ ਵਸਾਉਣਾ ਕਰ,
ਇਹਾਂ ਨਿਵਾਸ ਤੁਮਾਰੋ ਹੋਏ।
ਇੱਥੇ ਅਗਲੇ ਸਮੇਂ ਵਾਸਤੇ ਸੋਢ ਬੰਸ ਦਾ ਨਿਵਾਸ ਹੋਵੇਗਾ।
ਸ੍ਰੀ ਗੁਰ ਸੰਗ ਆਏ ਸਭ ਕੋਏ,
ਗੁਰੂ ਹਰਗੋਬਿੰਦ ਸਾਹਿਬ ਜੀ ਦੇ ਤੇਰੇ ਪਿਤਾ ਜੀ ਦੇ ਸਮੇਤ ਸਾਰੇ ਸਿੱਖ ਸੂਰਮੇ ਇੱਥੇ ਪਹੁੰਚਣਗੇ।
ਕਰ ਸੰਗਰਾਮ ਪਹੁੰਚੇ ਇਹਾਂ।
ਦੇਖੋ ਭਵਿੱਖ ਦਾ ਬਚਨ ਦੱਸ ਦਿੱਤੇ ਬਾਬਾ ਬੁੱਢਣ ਸ਼ਾਹ ਨੇ। ਕਹਿਣ ਲੱਗੇ ਗੁਰਦਿੱਤਾ ਜੀ ਜੰਗ ਦੀ ਸਮਾਪਤੀ ਕਰਕੇ ਨਾ ਫੇਰ ਇੱਥੇ ਆਉਣਗੇ, ਹਲੇ ਦੋ ਜੰਗ ਹੋਰ ਲੜਨੇ ਨੇ। ਮਹਾਰਾਜ ਦਾ ਜੰਗ ਪੈਂਤੀ ਹਜ਼ਾਰ ਫੌਜ ਲੱਲਾ ਬੇਗ ਚੜ੍ਹ ਕੇ ਆਵੇਗਾ ਬੇਈਮਾਨ। ਇਸੇ ਤਰ੍ਹਾਂ ਸਤ ਸੰਗਤ ਜੀ ਕਾਲੇ ਖਾਂ ਸੂਬਾ ਲਾਹੌਰ ਦਾ ਜਿਹੜਾ ਨਵਾਂ ਬਣਿਆ, ਇਹ ਪੰਜਾਹ ਹਜ਼ਾਰ ਫੌਜ ਉੱਤੋਂ ਹੋਰ ਲੁੱਟਣ ਲੁਟੇਰੇ ਵਾਲੇ ਲੱਖ ਫੌਜ ਚੜਾ ਕੇ ਪੈਂਦੇ ਖਾਂ ਲਿਆਵੇਗਾ ਕਰਤਾਰਪੁਰ ਦੁਆਬੇ ਵਾਲੇ। ਇਹ ਦੋਨੋਂ ਬੜੇ ਭਾਰੀ ਜੰਗ ਕਰਕੇ ਫੇਰ ਇੱਥੇ ਕੀਰਤਪੁਰ ਸਾਹਿਬ ਆਉਣਗੇ ਮਹਾਰਾਜ ਜੀ। ਇਹ ਬੁੱਢਣ ਸ਼ਾਹ ਨੇ ਦੱਸਿਆ
ਹੋਹੇ ਤੁਰਕ ਸੰਘਾਰਨ ਮਹਾ,
ਬੜੇ ਭਾਰੀ ਤੁਰਕਾਂ ਦਾ ਨਾਸ ਹੋਵੇਗਾ।
ਤਨ ਤਜ ਗੁਰ ਪਰ ਲੋਕ ਪਧਾਰੇ।
ਇੱਥੇ ਹੀ ਆ ਕੇ ਆਪਣਾ ਪੰਜ ਭੂਤਕ ਸਰੀਰ ਛੱਡ ਕੇ ਸੱਚਖੰਡ ਨੂੰ ਜਾਣਗੇ ਗੁਰੂ ਹਰਗੋਬਿੰਦ ਸਾਹਿਬ ਜੀ। ਇਹ ਬੁੱਢਣ ਸ਼ਾਹ ਦੱਸ ਰਿਹਾ ਹੈ।
ਤੁਮਰੋ ਸੁਤ ਬਹੁ ਸੋ ਜਸ ਬਥਾਰੇ।
ਹੋਰ ਦੱਸ ਰਿਹਾ ਹੈ, ਗੁਰਦਿੱਤਾ ਜੀ, ਤੁਹਾਡਾ ਸਾਹਿਬਜ਼ਾਦਾ ਬਹੁਤ ਜਸ ਪ੍ਰਗਟ ਕਰੇਗਾ ਇੱਥੇ।
ਪੁਰ ਮੈਂ ਬਾਸੇਂਗੇ ਚਿਰੰਕਾ ਚਿਰਕਾਲ।
ਚਿਰਕਾਲ ਗੁਰਤਾ ਗੱਦੀ ਦੇ ਮਾਲਕ ਬਣ ਕੇ ਇੱਥੇ ਬਸਣਗੇ ਕੀਰਤਪੁਰ। ਹਲੇ ਅਵਤਾਰ ਧਾਰਨਾ ਹੈ ਗੁਰੂ ਹਰਰਾਏ ਸਾਹਿਬ ਜੀ ਨੇ, ਉਹਨਾਂ ਬਾਰੇ ਵੀ ਬੁੱਢਣ ਸ਼ਾਹ ਦੱਸ ਰਿਹਾ।
ਸਿੱਖੀ ਕੋ ਬਿਸਤਰੇ ਬਸਾਲ।
ਗੁਰਸਿੱਖੀ ਬੜੀ ਫੈਲੇਗੀ।
ਸ੍ਰੀ ਨਾਨਕ ਬਚ ਸਿਮਰਨ ਧਰੋ।
ਗੁਰੂ ਨਾਨਕ ਦੇਵ ਜੀ ਦੇ ਮੈਂ ਬਚਨ ਚੇਤੇ ਕਰਦਾ ਹਾਂ, ਬੁੱਢਣ ਸ਼ਾਹ ਕਹਿੰਦਾ
ਸ੍ਰੀ ਹਰਿ ਗੋਬਿੰਦ ਦਰਸ਼ਨ ਕਰੋ।
ਮੈਂ ਚਾਹੁੰਦਾ ਗੁਰੂ ਨਾਨਕ ਦੇਵ ਜੀ ਨੇ ਮੈਨੂੰ ਕਿਹਾ ਤੂੰ ਸਾਡੇ ਛੇਵੇਂ ਸਰੂਪ ਦੇ ਵੀ ਦਰਸ਼ਨ ਕਰੇਗਾ। ਮੈਂ ਹੁਣ ਉਡੀਕਦਾ ਹਾਂ, ਦੁੱਧ ਤਾਂ ਤੁਸੀਂ ਪੀ ਲਿਆ, ਮੈਂ ਇਸ ਵੇਲੇ ਛੇਵੇਂ ਸਰੂਪ ਪ੍ਰਤੱਖ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਨੇ ਚਾਹੁੰਦਾ। ਅੱਜ ਸਾਡੀ ਮੱਤ ਨੂੰ ਪਤਾ ਨਹੀਂ ਕੀ ਹੋਇਆ ਹੋਇਆ। ਜੇ ਕਿਸੇ ਨੂੰ ਕਹੀਏ ਅੰਮ੍ਰਿਤ ਤਿਆਰ ਬਰ ਤਿਆਰ ਹੋ ਕੇ ਛਕ ਲੈ, ਕਹਿੰਦਾ ਨਹੀਂ ਜੀ ਮੈਂ ਤਾਂ ਗੁਰੂ ਨਾਨਕ ਦੇਵ ਜੀ ਦਾ ਸਿੱਖ ਹੁੰਨਾ, ਮੈਨੂੰ ਤਾਂ ਲੋੜ ਹੀ ਨਹੀਂ। ਗੁਰੂ ਨਾਨਕ ਅੰਗਦ ਕਰ ਮਾਨਾ, ਅੰਗਦ ਅਮਰਦਾਸ ਪਹਿਚਾਨਾ, ਅਮਰਦਾਸ ਰਾਮਦਾਸ ਕਹਾਇਓ, ਸਾਧਨ ਲਖਾ ਮੂੜ ਨ ਪਾਇਓ। ਭਿੰਨ ਭਿੰਨ ਸਭ ਮੂੰਹ ਕਰ ਜਾਨਾ, ਏਕ ਰੂਪ ਕਿਨਹੂ ਪਹਿਚਾਨਾ, ਜਿਨ ਜਾਨਾ ਤਿਨਹੀ ਸਦ ਪਾਈ, ਬਿਨ ਸਮਝੇ ਸਦ ਹਾਥ ਨਾ ਆਈ। ਜਿਨ੍ਹਾਂ ਨੇ ਸਾਰੇ ਗੁਰੂਆਂ ਨੂੰ ਵੱਖਰੇ ਵੱਖਰੇ ਕਰਕੇ ਮੰਨਿਆ, ਉਹਨਾਂ ਦੀ ਗਤੀ ਕਲਿਆਣ ਨਹੀਂ ਹੋਵੇਗੀ। ਜਿਨ੍ਹਾਂ ਨੇ ਏਕ ਰੂਪ ਜਿਨ੍ਹਾਂ ਨੇ ਕਰਕੇ ਮੰਨਿਆ ਹੈ, ਉਹਨਾਂ ਗੁਰਮੁਖਾਂ ਦੀ ਹੋਈ ਭਾਈ ਕਲਿਆਣ ਹੋਵੇਗੀ। ਇਸ ਕਰਕੇ ਕਦੇ ਵੀ ਦਸਾਂ ਪਾਤਸ਼ਾਹੀਆਂ ਨੂੰ ਵੱਖਰੇ ਵੱਖਰੇ ਨਹੀਂ ਮੰਨਣਾ, ਦਸਾਂ ਪਾਤਸ਼ਾਹੀਆਂ ਦੇ ਉਪਦੇਸ਼ ਨੂੰ ਵੀ ਵੱਖਰਾ ਵੱਖਰਾ ਨਹੀਂ ਮੰਨਣਾ ਹੈ। ਜੋ ਤੋਹਾ ਜੁਗਤ ਸਾਏ ਸਾ ਕਾਇਆ ਫੇਰ ਪਲਟੀ ਹੈ, ਦੇਹ ਪਲਟੀ ਹੈ, ਜੋਤ ਵੀ ਉਹ ਹੈ, ਜੁਗਤੀ ਵੀ ਸਤ ਸੰਗੀ ਉਪਦੇਸ਼ ਦੇਣ ਦੀ ਉਹੀ ਹੈ। ਜਦੋਂ ਜੰਗ ਕਰਦੇ ਨੇ ਸਿਦਕ ਦੇ ਨਾਲ, ਉਦੋਂ ਮਲੇਛਾਂ ਦਾ ਨਾਸ਼ ਵੀ ਕਰਦੇ ਐ। ਜਦੋਂ ਉਪਦੇਸ਼ ਦੇਣ ਲੱਗਦੇ ਤਾਂ ਇਨ ਮਿਨ ਉਹੀ ਗੁਰੂ ਨਾਨਕ ਦੇਵ ਜੀ ਵਾਲਾ ਉਪਦੇਸ਼ ਦਿੰਦੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ। ਅੱਜ ਸਤ ਸੰਗਤ ਜੀ ਭਾਵਨਾ ਧਾਰ ਰਿਹਾ ਹੈ ਕਿ ਉਹੀ ਸਰੂਪ ਬੁੱਢਣ ਸ਼ਾਹ ਕਹਿੰਦਾ ਗੁਰੂ ਨਾਨਕ ਦੇਵ ਜੀ ਨੇ ਛੇਵੇਂ ਸਰੂਪ ਨੇ ਮੈਨੂੰ ਦਰਸ਼ਨ ਦੇਣੇ ਨੇ ਇੱਥੇ ਆ ਕੇ।
ਗੁਰ ਕਰੁਣਾ ਤੇ ਕੀਨ ਕਮਾਈ।
ਮੈਂ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਕਰਕੇ ਕਮਾਈ ਕੀਤੀ ਹੈ।
ਨਿਕਟ ਪਹੁੰਚੋ ਚਰਨ ਮਨਾਈ।
ਮੈਂ ਚਾਹੁੰਦਾ ਉਹਨਾਂ ਦੇ ਚਰਨਾਂ ਨੂੰ ਮਨਾਉਂਦਾ ਹੋਇਆ ਆਪਣੀ ਸਰੀਰਕ ਜਿਹੜੀ ਜ਼ਿੰਦਗੀ ਦੀ ਯਾਤਰਾ ਪੂਰੀ ਕਰਕੇ ਸੱਚਖੰਡ ਪਹੁੰਚਾਂ।
ਹਿਮ ਕਹਿ ਰਹਿਓ ਮੌਨ ਕੋ ਠਾਨ।
ਐ ਕਹਿ ਕੇ ਖਾਲਸਾ ਜੀ ਚੁੱਪ ਧਾਰ ਲਈ, ਫੇਰ ਸਮਾਧੀ ਲਾ ਲਈ ਬੁੱਢਣ ਸ਼ਾਹ ਨੇ।
ਸ੍ਰੀ ਗੁਰ ਦਿੱਤੇ ਸੁਨ ਸਭ ਕਾਨ।
ਬਾਬਾ ਗੁਰਦਿੱਤਾ ਜੀ ਨੇ ਸਾਰਾ ਇਹਦੇ ਕੋਲੋਂ ਸੁਣਿਆ ਬਚਨ।
ਉਤਰੇ ਗਿਰਤੇ ਤਬ ਚਲੇ ਆਏ।
ਮਿਲ ਕੇ ਬੁੱਢਣ ਸ਼ਾਹ ਨੂੰ ਦੁੱਧ ਪੀ ਕੇ ਇਹਦਾ ਥੱਲੇ ਉਤਰਿਆ ਏ ਪਹਾੜ ਤੋਂ।
ਲਗੇ ਬਲੋਕਨ ਥਾਨ ਸੁਹਾਏ।
ਸੋਭਨੀਕ ਥਾਂ ਜਿੱਥੇ ਕੀਰਤਪੁਰ ਸਾਹਿਬ ਘੁੱਗ ਕੇ ਬਸ ਰਿਹਾ ਹੈ। ਚਰਨ ਕਮਲ ਗੁਰੂ ਨਾਨਕ ਦੇਵ ਜੀ ਦਾ ਗੁਰਦੁਆਰਾ, ਵੀਹ ਬਾਈ ਗੁਰਦੁਆਰੇ ਨੇ ਖਾਲਸਾ ਜੀ, ਉੱਥੇ ਸੰਗਤਾਂ ਦਰਸ਼ਨ ਕਰਦੀਆਂ ਨੇ।
ਸੱਤਵੇਂ ਪਾਤਸ਼ਾਹ ਦਾ ਅਵਤਾਰ ਸਥਾਨ, ਅੱਠਵੇਂ ਪਾਤਸ਼ਾਹ ਦਾ ਅਵਤਾਰ ਸਥਾਨ, ਛੇਵੇਂ ਪਾਤਸ਼ਾਹ ਬਾਗ ਸੱਚੇ ਪਾਤਸ਼ਾਹ ਨੇ ਲਵਾਇਆ। ਆਪ ਜੀ ਤਖਤ ਤੇ ਸੁਭਾਇਮਾਨ ਹੁੰਦੇ ਜਿੱਥੇ ਛੇਵੇਂ ਪਾਤਸ਼ਾਹ। ਇਸ ਆਦਿਕ ਸਤ ਸੰਜੀ ਬਾਹਰ ਪਤਾਲਪੁਰੀ, ਬਹੁਤ ਸਾਰੇ ਸਤ ਸੰਜੀ ਬਾਬਾ ਗੁਰਦਿੱਤਾ ਜੀ ਦਾ ਡੇਰਾ। ਇਸ ਆਦਿਕ ਸਾਰੇ ਨਗਰ ਵਿੱਚ ਬਹੁਤ ਗੁਰਦੁਆਰੇ ਹਨ।
ਕਾਰੀਗਰ।